ਦਲਜੀਤ ਸਿੰਘ ਜੀ, ਆਸਟ੍ਰੇਲੀਆ ਸਿਡਨੀ ਦੇ ਬੀਚ ਤੇ ਇੱਕ ਵੱਡੀ ਘਟਨਾ ਵਾਪਰ ਜਾਂਦੀ ਹੈ। ਘਟਨਾ ਜਦੋਂ ਵਾਪਰਦੀ ਹੈ ਤਾਂ ਹਰ ਪਾਸੇ ਇਸ ਦੇ ਚਰਚੇ ਹੁੰਦੇ ਨੇ। ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਇਸ ਦੇ ਪਿੱਛੇ ਦੇ ਕੀ ਕਾਰਨ ਨੇ, ਕੌਣ ਲੋਕ ਦੋਸ਼ੀ ਨੇ ਅਤੇ ਇਸ ਦੇ ਹੁਣ ਅੱਗੇ ਕੀ ਨਤੀਜੇ ਨਿਕਲਣਗੇ ਕਿ ਆਸਟ੍ਰੇਲੀਆ ਵਿੱਚ ਅਜਿਹੀ ਘਟਨਾ ਸੁਣਨ ਨੂੰ ਮਿਲੀ ਹੈ। ਕਿਵੇਂ ਦੇਖਦੇ ਹੋ ਕਿ ਇਹਨਾਂ ਦੇਸ਼ਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਬਹੁਤ ਘੱਟ ਸੁਣਨ ਨੂੰ ਮਿਲਦੀਆਂ ਨੇ? ਇਸ ਘਟਨਾ ਦਾ ਕਾਰਨ ਕੀ ਹੈ ਅਤੇ ਨਤੀਜੇ ਕੀ ਹੋਣਗੇ, ਇਸ ਬਾਰੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ, ਬਿਲਕੁਲ ਬਿਲਕੁਲ, ਬੜੀ ਮੰਦਭਾਗੀ ਤੇ ਦਹਿਲਾ ਦੇਣ ਵਾਲੀ ਇਹ ਜਿਹੜੀ ਘਟਨਾ ਹੈ ਆਸਟ੍ਰੇਲੀਆ ਦੇ ਸਿਡਨੀ ਸ਼ਹਿਰ ਦੇ ਵਿੱਚ ਜਿਹੜੀ ਇੱਕ ਬੌਂਦੀ ਬੀਚ ਹੈਗੀ ਆ, ਉਹਦੇ ਲਾਗੇ ਇਹ ਘਟਨਾ ਵਾਪਰੀ ਹੈ। ਜੂਇਸ਼ ਲੋਕਾਂ ਦਾ ਫੈਸਟੀਵਲ ਜਿਹੜਾ ਹੈਗਾ ਉਹ ਉੱਥੇ ਚੱਲ ਰਿਹਾ ਸੀ, ਜਿੱਥੇ ਦੋ ਪਾਕਿਸਤਾਨੀ ਮੂਲ ਦੇ ਸ਼ਖਸ ਜਿਹੜੇ ਨੇ ਆਉਂਦੇ ਨੇ ਤੇ ਗੋਲੀਬਾਰੀ ਕਰਨੀ ਸ਼ੁਰੂ ਕਰ ਦਿੰਦੇ ਆ। ਸੋ ਇਹਨਾਂ ਦੇ ਬਾਰੇ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਦੋ ਜਣੇ ਸੀ, ਇਹ ਬਾਪ ਬੇਟਾ ਸੀ, ਯਾਨੀ ਕਿ ਪਿਓ ਪੁੱਤ ਸੀ, ਤੇ ਇਹਦਾ ਇਹਨਾਂ ਦਾ ਨਾਮ ਜਿਹੜੇ ਹੈਗੇ ਆ ਨਵੀਦ ਅਕਰਮ ਚੌਵੀ ਸਾਲ ਜਿਹਦੀ ਉਮਰ ਸੀ ਤੇ ਸਾਜਿਦ ਅਕਰਮ ਪੰਜਾਹ ਸਾਲ ਜਿਹੜਾ ਇਹਦਾ ਫਾਦਰ ਹੈਗਾ। ਇਹ ਪਿਓ ਪੁੱਤ ਸੀ, ਦੋਨਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ। ਤੇ ਇਹਨਾਂ ਦੀ ਜੇ ਗੱਲ ਕਰੀਏ ਤਾਂ ਇਹ ਦੋਨੋਂ ਪਾਕਿਸਤਾਨ ਦੇ ਨਾਲ ਸੰਬੰਧਿਤ ਨੇ। ਉੱਨੀ ਸੌ ਅਠਾਨਵੇਂ ਦੇ ਵਿੱਚ ਸਾਜਿਦ ਅਕਰਮ ਜਿਹੜਾ ਫਾਦਰ ਹੈਗਾ, ਉਹ ਸਟੂਡੈਂਟ ਵੀਜ਼ੇ ਦੇ ਉੱਤੇ ਆਸਟ੍ਰੇਲੀਆ ਰਹਿਣ ਵਾਸਤੇ ਆਇਆ ਸੀ, ਤੇ ਇਹਦਾ ਪੁੱਤ ਜਿਹੜਾ ਹੈਗਾ ਨਵੀਦ ਅਕਰਮ ਚੌਵੀ ਸਾਲ, ਉਹ ਆਸਟ੍ਰੇਲੀਆ ਦੇ ਵਿੱਚ ਹੀ ਪੈਦਾ ਹੋਇਆ, ਉੱਥੇ ਹੀ ਪੜ੍ਹਿਆ ਲਿਖਿਆ। ਸੋ ਇਹ ਦੋਨਾਂ ਵੱਲੋਂ ਜਿਹੜੀਆਂ ਗੰਨਾਂ ਫੜੀਆਂ ਹੋਈਆਂ ਸੀ ਹੱਥਾਂ ਦੇ ਵਿੱਚ ਤੇ ਬੜੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਇਹ ਲੋਕਾਂ ਦੇ ਉੱਤੇ ਗੋਲੀਆਂ ਵਰਸਾ ਰਹੇ ਸੀ। ਇਹਨਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਜਿਹਦੇ ਵਿੱਚ ਉਹ ਜਿਹੜੀ ਜਿਹੜਾ ਇਹਨੇ ਹਥਿਆਰ ਫੜਿਆ ਹੋਇਆ ਨਾ, ਜਿਹੜੀ ਸਟੇਨ ਗਨ ਫੜੀ ਹੋਈ ਹੈ, ਉਹ ਇੱਕ ਟਾਈਮ ਤੇ ਇੱਕ ਗੋਲੀ ਜਿਹੜੀ ਆ ਉਹ ਛੱਡਦੀ ਹੈ, ਪਰ ਇਹਦੇ ਹੱਥ ਦੀ ਫੁਰਤੀ ਦੇਖੋ ਕਿ ਨਾਲੋਂ ਨਾਲ ਉਹਦਾ ਸਟੀਅਰਿੰਗ ਘੁਮਾ ਕੇ ਟ੍ਰਿਗਰ ਖਿੱਚ ਕੇ ਦੂਜੀ ਗੋਲੀ ਵੀ ਦਾਗ ਦਿੰਦਾ, ਨਾਲੋਂ ਨਾਲ ਹੀ ਤੀਜੀ ਦਾਗ ਦਿੰਦਾ, ਜਿਵੇਂ ਕਿ ਬਹੁਤ ਵੱਡੀ ਟ੍ਰੇਨਿੰਗ ਜਿਹੜੀ ਹੈ ਇਹਨੂੰ ਮਿਲੀ ਹੋਵੇ, ਬੜਾ ਇਹ ਮਾਹਰ ਹੋਵੇ ਹਥਿਆਰਾਂ ਦਾ। ਸੋ ਇਸ ਤਰੀਕੇ ਦੇ ਨਾਲ ਇਹਨਾਂ ਨੇ ਗੋਲੀਬਾਰੀ ਜਿਹੜੀ ਸ਼ੁਰੂ ਕੀਤੀ। ਸੋ ਹੁਣ ਜੋ ਇਜ਼ਰਾਈਲ ਨੇ ਪੈਲਸਤੀਨ ਦੇ ਵਿੱਚ ਕੀਤਾ, ਉਹਦੇ ਨਤੀਜੇ ਹੁਣ ਯੂਇਸ਼ ਲੋਕਾਂ ਨੂੰ ਯੂਰਪੀਅਨ ਮੁਲਕਾਂ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਵੇਖਣ ਨੂੰ ਜਾਂ ਕਹਿ ਲਈਏ ਵੀ ਉਹਨਾਂ ਨੂੰ ਜਿਹੜੇ ਹੈ ਭੁਗਤਣੇ ਪੈ ਰਹੇ ਨੇ। ਸੋ ਮੁਸਲਮਾਨ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਗੁੱਸਾ ਜ਼ਰੂਰ ਹੈ ਕਿ ਪੈਲਸਤੀਨ ਦੇ ਵਿੱਚ ਆਹ ਕੀ ਭਾਣਾ ਵਰਤਾਤਾ, ਤੁਸੀਂ ਇੰਨੇ ਲੋਕ ਮਾਰ ਦਿੱਤੇ ਆ। ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਇਨੋਸੈਂਟ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦਿਓ। ਇਹ ਇਹ ਜਿਹੜੇ ਪੋਲੀਟੀਕਲ ਗੇਮ ਹੁੰਦੀ ਹੈ, ਇਹਦੇ ਵਿੱਚ ਆਮ ਲੋਕਾਂ ਦਾ ਕੋਈ ਵੀ ਲੈਣ ਦੇਣ ਨਹੀਂ ਹੁੰਦਾ। ਅਸੀਂ ਜਦੋਂ ਭਾਰਤ ਦੇ ਵਿੱਚ ਸਿੱਖਾਂ ਦੇ ਖਿਲਾਫ ਹੋਈ ਹਿੰਸਾ, ਨਸਲਕੁਸ਼ੀ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਆਮ ਹਿੰਦੂਆਂ ਦਾ ਲੈਣ ਦੇਣ ਕੋਈ ਨਹੀਂ ਹੈ, ਉਹ ਸਰਕਾਰ ਵੱਲੋਂ ਵਿਉਂਤਬੰਦੀ ਬਣਾਈ ਗਈ ਸੀ। ਜੇ ਸਿੱਖਾਂ ਦੀ ਲੜਾਈ ਦੀ ਗੱਲ ਕਰੀਏ ਤਾਂ ਸਿੱਖਾਂ ਦੀ ਲੜਾਈ ਜਿਹੜੀ ਹੈ ਉਹ ਸਰਕਾਰਾਂ ਦੇ ਨਾਲ ਸੀ ਕਿਤੇ ਨਾ ਕਿਤੇ, ਤੇ ਆਮ ਲੋਕਾਂ ਦੇ ਨਾਲ ਨਹੀਂ, ਕਿਉਂਕਿ ਤੁਸੀਂ ਦੇਖੋ ਵੀ ਇੱਕ ਪਾਸੇ ਨਵੰਬਰ ਚੁਰਾਸੀ ਦਿੱਲੀ ਦੇ ਵਿੱਚ ਵਾਪਰਦਾ ਤੇ ਉੱਥੇ ਬਹੁਤਾਤ ਗਿਣਤੀ ਦੇ ਵਿੱਚ ਜਿਹੜੇ ਲੋਕ ਆਏ ਸੀ ਉਹ ਹਿੰਦੂ ਧਰਮ ਦੇ ਨਾਲ ਵੀ ਸੰਬੰਧਿਤ ਹੋ ਸਕਦੇ ਆ ਜਾਂ ਕੋਈ ਹੋਰ ਧਰਮ ਦੇ ਨਾਲ ਵੀ ਸੰਬੰਧਿਤ ਹੋ ਸਕਦੇ ਆ ਜਿਹੜੇ ਹਮਲਾਵਰ ਬਣ ਕੇ ਆਏ, ਪਰ ਉਹਦੇ ਬਦਲੇ ਵਜੋਂ ਪੰਜਾਬ ਦੇ ਵਿੱਚ ਕਿਸੇ ਵੀ ਹਿੰਦੂ ਭਰਾ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ। ਸੋ ਮਤਲਬ ਕਹਿਣ ਦਾ ਵੀ ਜਿਹੜੀ ਸਰਕਾਰਾਂ ਨਾਲ ਲੜਾਈ ਹੁੰਦੀ ਹੈ ਉਹ ਸਰਕਾਰਾਂ ਦੇ ਨਾਲ ਹੀ ਰਹਿਣੀ ਚਾਹੀਦੀ ਹੈ। ਇੱਥੇ ਇਨੋਸੈਂਟ ਲੋਕਾਂ ਨੂੰ ਮਾਰ ਦੇਣਾ ਗੋਲੀਬਾਰੀ ਦੇ ਵਿੱਚ, ਇੱਕ ਇਹਦੇ ਵਿੱਚ ਮਰਨ ਵਾਲਿਆਂ ਦੇ ਵਿੱਚ ਇੱਕ ਦਸ ਸਾਲ ਦੀ ਬੱਚੀ ਵੀ ਹੈਗੀ ਆ। ਸੋ ਉਹਦਾ ਕੀ ਕਸੂਰ ਸੀ? ਉਹਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਇਜ਼ਰਾਈਲ ਕਿਹੜੀ ਜਗ੍ਹਾ ਤੇ ਪੈਂਦਾ, ਕਿੱਥੇ ਕੁ ਪੈਂਦਾ, ਜਾਂ ਪੈਲਸਤੀਨ ਕਿੱਥੇ ਕੁ ਪੈਂਦਾ, ਹੈ ਨਾ। ਸੋ ਉਹਨੇ ਤਾਂ ਸਿਰਫ ਇਹ ਇਹ ਸੁਣਿਆ ਹੀ ਹੋਊਗਾ ਵੀ ਇਹ ਲੋਕ ਹੁੰਦੇ ਨੇ ਜਾਂ ਨਹੀਂ ਹੁੰਦੇ, ਉਹ ਵੀ ਵਿਚਾਰੀ ਨੂੰ ਇਸ ਘਟਨਾ ਦੇ ਵਿੱਚ ਮਾਰ ਦਿੱਤਾ ਗਿਆ। ਸੋ ਇਹ ਦੋਨੋਂ ਪਿਓ ਪੁੱਤ, ਇਹਨਾਂ ਦੇ ਬਾਰੇ ਜੇ ਹੁਣ ਗੱਲ ਕਰੀਏ ਤਾਂ ਇਹਨਾਂ ਨੂੰ ਮੰਨਿਆ ਜਾਂਦਾ ਵੀ ਆਸਟ੍ਰੇਲੀਆ ਦੀ ਜਿਹੜੀ ਇੰਟੈਲੀਜੈਂਸ ਏਜੰਸੀ ਹੈ ਨਾ, ਉਹਨਾਂ ਨੂੰ ਵੀਹ ਸੌ ਉੱਨੀ ਦੇ ਵਿੱਚ ਪਤਾ ਸੀ ਕਿ ਨਵੀਦ ਜਿਹੜਾ ਹੈ, ਉਹ ਨਵੀਦ ਜਿਹੜਾ ਪੁੱਤਰ ਹੈਗਾ ਇਹਦਾ ਸਾਜਿਦ ਦਾ, ਜਿਹਦੀ ਉਮਰ ਚੌਵੀ ਸਾਲ ਹੈ, ਸੋ ਨਵੀਦ ਇਸਲਾਮਿਕ ਸਟੇਟ ਗਰੁੱਪ ਦੇ ਨਾਲ ਸੰਬੰਧਾਂ ਦੇ ਵਿੱਚ ਹੈ। ਸੋ ਜੇ ਆਸਟ੍ਰੇਲੀਆ ਦੀ ਇੰਟੈਲੀਜੈਂਸ ਏਜੰਸੀ ਨੂੰ ਇਹ ਪਤਾ ਹੈ ਵੀਹ ਸੌ ਉੱਨੀ ਦਾ ਕਿ ਇਹ ਉਹਨਾਂ ਦੇ ਨਾਲ ਜੁੜਿਆ ਹੋਇਆ, ਤੇ ਭਾਈ ਅੱਜ ਤੱਕ ਉਹਦੇ ਉੱਤੇ ਐਕਸ਼ਨ ਕਿਉਂ ਨਹੀਂ ਲਿਆ ਗਿਆ, ਜਾਂ ਫਿਰ ਤੁਸੀਂ ਕਿਉਂ ਨਹੀਂ ਖਿਆਲ ਰੱਖਿਆ ਵੀ ਇਹ ਲੋਕ ਅੱਗੇ ਜਾ ਕੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਸਕਦੇ ਆ। ਅੱਛਾ, ਹੁਣ ਇਹ ਗੱਲ ਕਰੀਏ ਵੀ ਇਹਨਾਂ ਦੋਨਾਂ ਪਿਓ ਪੁੱਤਾਂ ਨੂੰ ਸ਼ਾਇਦ ਉਹੀ ਪੜ੍ਹਾਈ ਪੜ੍ਹਾਈ ਗਈ ਹੋਏਗੀ ਕਿ ਜੰਨਤ ਦੇ ਕੋਲ ਤੁਸੀਂ ਜਾਓਗੇ, ਜੰਨਤ ਦੇ ਵਿੱਚ ਜਾਓਗੇ, ਉੱਥੇ ਹੂਰਾਂ ਮਿਲਣਗੀਆਂ, ਉੱਥੇ ਵਾਈਨ ਮਿਲੇਗੀ, ਜਾਂ ਆਹ ਹੋਏਗਾ, ਇਹ ਇਹ ਜਿਹੜਾ ਸੰਸਾਰ ਹੈ ਇਹ ਨਰਕ ਹੈਗਾ, ਇਹ ਇਹ ਹੈਲ ਹੈਗਾ, ਤੇ ਤੁਸੀਂ ਅੱਗੇ ਜਾਣਾ ਜੰਨਤ ਦੇ ਵਿੱਚ। ਸੋ ਇਸ ਤਰ੍ਹਾਂ ਦੀ ਪੜ੍ਹਾਈ ਇਹਨਾਂ ਨੂੰ ਪੜ੍ਹਾਈ ਗਈ ਹੋਏਗੀ ਜੋ ਮੈਂ ਸਮਝਦਾ, ਤੇ ਤਾਂ ਹੀ ਇਹ ਪਿਓ ਪੁੱਤ ਹਮਲਾਵਰ ਹੋ ਗਏ। ਦੇਖੋ, ਆਮ ਆਪਾਂ ਗੱਲ ਕਰਦੇ ਹਾਂ ਕਿ ਵੀ ਇਹ ਆਪਸ 'ਚ ਕੋਈ ਤਾਲਮੇਲ ਨਹੀਂ ਬਣਦਾ, ਕੋਈ ਚੰਗਾ ਕੰਮ ਕਰਨਾ ਪਿਓ ਪੁੱਤ ਕਰ ਸਕਦੇ ਨੇ, ਪਰ ਜਦੋਂ ਲੋਕਾਂ ਨੂੰ ਗੋਲੀਆਂ ਮਾਰਨੀਆਂ ਨੇ, ਲੋਕਾਂ ਨੂੰ ਮਾਰਨਾ ਹੈ, ਉਦੋਂ ਇਹਨਾਂ ਨੇ ਕਿਵੇਂ ਇਕੱਠੇ ਬਹਿ ਕੇ ਵਿਉਂਤਬੰਦੀ ਬਣਾਈ ਹੋਵੇਗੀ, ਕੀ ਇਹਨਾਂ ਨੇ ਸੋਚਿਆ ਹੋਵੇਗਾ ਕਿ ਉਸ ਤੋਂ ਬਾਅਦ ਸਾਡਾ ਕੀ ਬਣਨਾ ਹੈ। ਸੋ ਇਹ ਸਾਰੀ ਕਿਤੇ ਨਾ ਕਿਤੇ ਧਰਮ ਦੀ ਆੜ ਦੇ ਵਿੱਚ ਜਿਹੜੀ ਹੈਗੀ ਹੈ ਪੜ੍ਹਾਈ, ਬ੍ਰੇਨ ਵਾਸ਼ ਕੀਤਾ ਜਾਂਦਾ ਕੁਝ ਲੋਕਾਂ ਵੱਲੋਂ, ਜੋ ਕਿ ਇਹ ਕਿਹਾ ਜਾਂਦਾ ਕਿ ਭਾਈ ਇਹ ਸਾਡੇ ਦੁਸ਼ਮਣ ਨੇ, ਮਤਲਬ ਇੱਕ ਕਮਿਊਨਿਟੀ ਨੂੰ ਦੁਸ਼ਮਣ ਬਣਾ ਕੇ ਰੱਖ ਦੇਣਾ, ਜੂਇਸ਼ ਦੁਸ਼ਮਣ ਨੇ ਜੀ ਸਾਡੇ। ਸੋ ਉਹ ਚੀਜ਼ ਜਿਹੜੀ ਹੈ ਪੜ੍ਹਾਈ ਜਾਂਦੀ ਹੈ ਕਿ ਇਹਨਾਂ ਨੂੰ ਅਸੀਂ ਮਾਰਾਂਗੇ ਤਾਂ ਅਸੀਂ ਅੱਲਾ ਦਾ ਹੀ ਕੰਮ ਕਰ ਰਹੇ ਹਾਂ। ਸੋ ਮੇਰੇ ਖਿਆਲ ਦੇ ਵਿੱਚ ਨਹੀਂ ਕੋਈ ਵੀ ਧਰਮ ਸਿਖਾਉਂਦਾ ਕਿਸੇ ਇਨੋਸੈਂਟ ਬੰਦੇ ਨੂੰ ਕਤਲ ਕਰ ਦੇਣਾ। ਸੋ ਇਸ ਘਟਨਾ ਤੋਂ ਬਾਅਦ ਹੋਵੇਗਾ ਕੀ, ਇਹਦੇ ਨਤੀਜੇ ਕੀ ਨਿਕਲਣਗੇ? ਪਿਓ ਮਾਰਿਆ ਗਿਆ, ਮੁੰਡਾ ਜਿਹੜਾ ਉਹ ਕ੍ਰਿਟੀਕਲ ਹਾਲਤ ਦੇ ਵਿੱਚ ਇਹ ਇਹ ਜਿਹੜਾ ਹੈਗਾ ਉਹ ਜ਼ਖਮੀ ਆ, ਹਸਪੀਟਲ ਹਸਪੀਟਲ ਦੇ ਵਿੱਚ ਆ, ਤੇ ਜਿਹੜਾ ਪਿਓ ਸੀ ਇਹਦਾ ਉਹ ਮਾਰਿਆ ਗਿਆ। ਹੁਣ ਇਹਦੇ ਵਿੱਚੋਂ ਨਿਕਲਿਆ ਕੀ? ਆਪਣੀ ਜਾਨ ਗਵਾਈ, ਦੂਜਾ ਜਿਹੜਾ ਮੁੰਡਾ ਉਹ ਹੁਣ ਸਾਰੀ ਉਮਰ ਜੇਲ੍ਹ ਦੇ ਵਿੱਚ ਰਹੇਗਾ। ਤੇ ਇਹਦੇ ਆਊਟਪੁੱਟ ਕੀ ਨਿਕਲਿਆ? ਕੋਈ ਆਊਟਪੁੱਟ ਨਹੀਂ ਹੈ। ਸੋ ਇਨੋਸੈਂਟ ਲੋਕਾਂ ਨੂੰ ਮਾਰ ਦੇਣਾ ਇਹ ਇਹ ਕੋਈ ਬਹਾਦਰੀ ਵਾਲਾ ਕੰਮ ਨਹੀਂ ਹੁੰਦਾ, ਇਹ ਨਾ ਕੋਈ ਧਰਮ ਦਾ ਕੰਮ ਹੁੰਦਾ, ਨਾ ਹੀ ਇਹ ਇਸਲਾਮ ਕਹਿੰਦਾ, ਨਾ ਹਿੰਦੂਇਜ਼ਮ ਕਹਿੰਦਾ, ਨਾ ਸਿੱਖਇਜ਼ਮ ਕਹਿੰਦਾ। ਹੁਣ ਤੁਸੀਂ ਪੰਜਾਬ 'ਚ ਦੇਖੋ, ਖਾੜਕੂ ਲਹਿਰ ਵੀ ਚੱਲਦੀ ਹੈ, ਤੇ ਪੰਜਾਬ ਦੇ ਵਿੱਚ ਕਦੇ ਵੀ ਜਿਹੜੇ ਸਿੱਖ ਖਾੜਕੂ ਸੀ ਉਸ ਵੇਲੇ, ਉਹਨਾਂ ਨੇ ਕਦੇ ਕਿਸੇ ਬੇਕਸੂਰ ਨੂੰ ਨਹੀਂ ਮਾਰਿਆ। ਹਾਂ, ਕੋਈ ਗਲਤੀ ਦੇ ਨਾਲ ਕੋਈ ਉਸ ਤਰੀਕੇ ਦੇ ਨਾਲ ਹੋ ਗਿਆ ਹੋਵੇ ਤਾਂ ਗੱਲ ਵੱਖਰੀ ਹੈ। ਉਹਨਾਂ ਨੇ ਉਹਨਾਂ ਲੋਕਾਂ ਨੂੰ ਹੀ ਨਿਸ਼ਾਨਾ ਬਣਾਇਆ ਜਿਹੜੇ ਉਹਨਾਂ ਦੇ ਦੁਸ਼ਮਣ ਸੀ। ਵੈਸੇ ਤਾਂ ਅਸੀਂ ਕਹਿੰਦੇ ਹਾਂ ਕਿ ਵਾਇਲੈਂਸ ਜਿਹੜੀ ਆ ਉਹ ਨਹੀਂ ਕਰਨੀ ਚਾਹੀਦੀ, ਵਾਇਲੈਂਸ ਦਾ ਵਾਇਲੈਂਸ ਕੋਈ ਵੀ ਰਸਤਾ ਨਹੀਂ ਕੱਢਦੀ ਕਿਸੇ ਪਾਸੇ ਨੂੰ ਵੀ, ਸੋ ਇਹ ਨਹੀਂ ਹੋਣੀ ਚਾਹੀਦੀ, ਕਾਨੂੰਨ ਦੇ ਵਿੱਚ ਰਹਿ ਕੇ ਕੰਮ ਜਿਹੜੇ ਆ ਉਹ ਹੋਣੇ ਚਾਹੀਦੇ ਆ। ਪਰ ਫਿਰ ਵੀ ਆਪਾਂ ਇਤਿਹਾਸ ਦੀਆਂ ਐਗਜ਼ਾਮਪਲਸ ਜਿਹੜੀਆਂ ਨੇ ਉਹ ਦੇ ਸਕਦੇ ਹੁੰਨੇ ਆ। ਸੋ ਇਹ ਇਹ ਐਗਜ਼ਾਮਪਲ ਆ ਸਾਡੇ ਕੋਲ, ਸੈੱਟ ਐਗਜ਼ਾਮਪਲ ਆ ਕਿ ਕਦੀ ਵੀ ਸਿੱਖ ਖਾੜਕੂਆਂ ਨੇ ਕਿਸੇ ਇਨੋਸੈਂਟ ਬੰਦੇ ਨੂੰ ਜਿਹੜਾ ਜਾਣਬੁੱਝ ਕੇ ਨਹੀਂ ਸੋਧਾ ਲਾਇਆ। ਸੋ ਪਰ ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਕਿਹੜੀ ਪੜ੍ਹਾਈ ਪੜ੍ਹਾਈ ਜਾਂਦੀ ਹੈ ਕਿ ਭਾਈ ਇਨੋਸੈਂਟ ਲੋਕਾਂ ਨੂੰ ਮਾਰ ਦਿਓ, ਕਿਤੇ ਕੋਈ ਫੈਸਟੀਵਲ ਚੱਲ ਰਿਹਾ ਤੇ ਉਹਨਾਂ ਦੇ ਉੱਤੇ ਗੱਡੀ ਚਾੜ੍ਹ ਦਿਓ ਤੁਸੀਂ ਆਪਣੀ ਕਾਰ, ਵੀ ਜਿੰਨੇ ਮਰਦੇ ਆ ਮਰਨ ਦਿਓ। ਇਦਾਂ ਦੀਆਂ ਘਟਨਾਵਾਂ ਦੇ ਵਿੱਚ ਨਿੱਤ ਦਿਨ ਵਾਧਾ ਹੋ ਰਿਹਾ। ਨੇਤਨਯਾਹੂ ਦੇ ਕੀਤੇ ਹੋਏ ਜਿਹੜਾ ਕਹਿਰ ਹੈ, ਜਿਹੜਾ ਉਹਦਾ ਕੀਤਾ ਹੋਇਆ ਪੈਲਸਤੀਨ ਦੇ ਵਿੱਚ ਕਤਲੇਆਮ ਹੈਗਾ, ਉਹਦਾ ਨਤੀਜਾ ਹੁਣ ਲੋਕਾਂ ਨੂੰ ਭੁਗਤਣਾ ਪੈ ਰਿਹਾ। ਉਤੋਂ ਹੁਣ ਨੇਤਨਯਾਹੂ ਆ, ਉਹ ਆਸਟ੍ਰੇਲੀਆ ਨੂੰ ਕਹਿ ਰਿਹਾ, ਦੋਸ਼ ਦੇ ਰਿਹਾ ਕਿ ਸਾਡੇ ਲੋਕਾਂ ਦੀ ਤੁਸੀਂ ਸੁਰੱਖਿਆ ਨਹੀਂ ਕਰ ਰਹੇ ਚੰਗੀ ਤਰ੍ਹਾਂ। ਸੋ ਮਤਲਬ ਉਲਟਾ ਚੋਰ ਕੋਤਵਾਲ ਕੋ ਡਾਂਟੇ, ਇਹੀ ਕਹਾਵਤ ਹੁੰਦੀ ਹੈ ਨਾ। ਸੋ ਉਹੀ ਗੱਲ ਹੋ ਰਹੀ ਹੈ ਕਿ ਪਹਿਲਾਂ ਜਿਹੋ ਜਿਹਾ ਤੁਸੀਂ ਬੀਜ ਰਹੇ ਹੋ, ਉਹੋ ਜਿਹਾ ਤੁਸੀਂ ਵੱਢ ਰਹੇ ਹੋ। ਸੋ ਇਹਨਾਂ ਇਸ ਘਟਨਾ ਦੇ ਵਿੱਚ ਜਿਹੜੇ ਫਰਾਂਸ ਦੀ ਜਿਹੜੀ ਫੋਰਨ ਮਿਨਿਸਟਰੀ ਹੈ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਸਾਡਾ ਵੀ ਇੱਕ ਨਾਗਰਿਕ ਮਾਰਿਆ ਗਿਆ, ਇੱਕ ਨਾਗਰਿਕ ਇਹਦੇ ਵਿੱਚ ਬ੍ਰਿਟਿਸ਼ ਮਾਰਿਆ ਗਿਆ, ਬਾਕੀਆਂ ਦੀ ਜਾਣਕਾਰੀ ਜਿਹੜੀ ਹਜੇ ਆਉਣੀ ਬਾਕੀ ਹੈਗੀ ਹੈ। ਸੋ ਇਹ ਸ਼ਾਮ ਛੇ ਵੱਜ ਕੇ ਸੰਤਾਲੀ ਮਿੰਟ ਤੇ ਇਹ ਘਟਨਾ ਜਿਹੜੀ ਹੈ ਬੀਚ ਦੇ ਨੇੜੇ ਸ਼ੁਰੂ ਹੋਈ, ਧੜਾ ਧੜ ਗੋਲੀਆਂ ਚੱਲਣੀਆਂ ਸ਼ੁਰੂ ਹੋਈਆਂ ਤੇ ਉਹਦੇ ਵਿੱਚ ਬਜ਼ੁਰਗ ਲੋਕਾਂ ਨੂੰ ਲੋਕੀ ਚੱਕ ਚੱਕ ਕੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਬੱਚਿਆਂ ਨੂੰ ਲਿਜਾ ਰਹੇ ਸੀ। ਸੋ ਜਿਹੜੇ ਚਸ਼ਮਦੀਦ ਗਵਾਹ ਉਹ ਕਹਿੰਦੇ ਵੀ ਲੋਕ ਜਿਹੜੇ ਨੇ ਉਹ ਡਿੱਗੇ ਹੋਏ ਸੀ, ਮਤਲਬ ਜਿਨ੍ਹਾਂ ਤੇ ਗੋਲੀਆਂ ਲੱਗ ਗਈਆਂ ਸੀ ਉਹ ਵਿਛੇ ਹੋਏ ਸੀ ਤੇ ਬਹੁਤ ਲੋਕ ਜਿਹੜੇ ਉਹ ਭੱਜ ਦੌੜ ਕਰ ਰਹੇ ਸੀਗੇ, ਸ਼ੈਲਟਰ ਲੈਣ ਦੀ ਕੋਸ਼ਿਸ਼ ਕਰ ਰਹੇ ਸੀ। ਸੋ ਉਸ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਹੈ, ਪੁਲਿਸ ਜਿਹੜੀ ਹੈ ਇਹਨਾਂ ਨੂੰ ਹਥਿਆਰ ਸੁੱਟਣ ਨੂੰ ਵੀ ਉਹਨਾਂ ਨੇ ਕਿਹਾ, ਪਰ ਹਥਿਆਰ ਨਹੀਂ ਸੁੱਟੇ ਗਏ ਤੇ ਫਿਰ ਇੱਕ ਜਣਾ ਜਿਹੜਾ ਹੈਗਾ ਉਹ ਇਹਦੇ ਵਿੱਚੋਂ ਮਾਰਿਆ ਗਿਆ। ਮਰਨ ਤੋਂ ਬਾਅਦ ਫਿਰ ਦੂਸਰਾ ਜਿਹੜਾ ਹੈਗਾ ਉਹ ਵੀ ਹੁਣ ਕ੍ਰਿਟੀਕਲ ਹਾਲਾਤਾਂ ਦੇ ਵਿੱਚ ਹੈ ਤੇ ਆਉਂਦੇ ਸਮੇਂ ਦੇ ਵਿੱਚ ਆਪਾਂ ਦੇਖਾਂਗੇ ਵੀ ਇਹ ਘਟਨਾ ਦੇ ਬਾਰੇ ਜਿਹੜੀ ਹੋਰ ਕੋਈ ਅਪਡੇਟ ਆਉਂਦੀ ਹੈ। ਵੈਸੇ ਆਸਟ੍ਰੇਲੀਅਨ ਪ੍ਰਾਈਮ ਮਿਨਿਸਟਰ ਨੇ ਇਹਨੂੰ ਇੱਕ ਟੈਰਰ ਅਟੈਕ ਜਿਹੜਾ ਹੈਗਾ ਉਹ ਕਹਿ ਦਿੱਤਾ ਕਿ ਇਹ ਟੈਰਰ ਅਟੈਕ ਹੈ, ਖਾਸ ਤੌਰ ਦੇ ਉੱਤੇ ਇੱਕ ਸਪੈਸ਼ ਖਾਸ ਕਮਿਊਨਿਟੀ ਨੂੰ ਟਾਰਗੇਟ ਕਰਕੇ ਤੇ ਉਹਨਾਂ ਦੇ ਉੱਤੇ ਗੋਲੀਬਾਰੀ ਜਿਹੜੀ ਹੈਗੀ ਹੈ ਉਹ ਕੀਤੀ ਗਈ ਹੈ। ਤੇ ਇਸ ਤੋਂ ਬਾਅਦ, ਇਸ ਘਟਨਾ ਤੋਂ ਬਾਅਦ ਵੈਸਟ ਦੇ ਵਿੱਚ ਆਮ ਸ਼ਹਿਰਾਂ ਦੇ ਵਿੱਚ ਸਿਕਿਉਰਿਟੀ ਜਿਹੜੀ ਹੈਗੀ ਆ ਉਹ ਵਧਾ ਦਿੱਤੀ ਗਈ ਹੈ, ਜਿਵੇਂ ਕਿ ਇੰਗਲੈਂਡ ਇੰਗਲੈਂਡ ਨੇ ਸਿਕਿਉਰਿਟੀ ਜੂਇਸ਼ ਲੋਕਾਂ ਦੀ ਜਿਹੜੀ ਹੈਗੀ ਹੈ ਸੁਰੱਖਿਆ ਵਧਾ ਦਿੱਤੀ ਹੈ, ਜਾਂ ਸ਼ਹਿਰਾਂ ਦੇ ਵਿੱਚ ਜਿਹੜੀ ਹੈਗੀ ਆਪਣੇ ਆਰਮ ਜਿਹੜੀ ਹੈਗੀ ਹੈ ਫੌਜ ਜਾਂ ਕਹਿ ਲਈਏ ਪੁਲਿਸ ਆ, ਉਹਨਾਂ ਨੂੰ ਵੀ ਵਧਾ ਦਿੱਤਾ ਕਿ ਭਾਈ ਧਿਆਨ ਰੱਖੋ, ਇਹੋ ਜਿਹੀਆਂ ਘਟਨਾਵਾਂ ਹੋਰ ਵੀ ਹੋ ਸਕਦੀਆਂ, ਕਿਉਂਕਿ ਪਹਿਲੀ ਘਟਨਾ ਹੀ ਇੱਥੇ ਹੋਈ ਹੈ ਮਾਨਚੈਸਟਰ ਇੰਗਲੈਂਡ ਦੇ ਵਿੱਚ, ਉਸ ਤੋਂ ਬਾਅਦ ਫਿਰ ਅੱਗੇ ਗਈ ਹੈ ਨਾ। ਸੋ ਤੁਸੀਂ ਦੇਖੋ ਕਿਵੇਂ ਵਕਤ ਬਦਲ ਰਿਹਾ, ਇਹ ਘਟਨਾਵਾਂ ਨੂੰ ਕਿਤੇ ਨਾ ਕਿਤੇ ਠੱਲ ਪੈ ਗਈ ਸੀ, ਪਰ ਹੁਣ ਜਿਹੜੀ ਉਹ ਅਫਗਾਨੀ ਵਾਲੀ ਘਟਨਾ ਵਾਪਰੀ ਜਿਹਨੇ ਵਾਈਟ ਹਾਊਸ ਤੇ ਦੋ ਨੈਸ਼ਨਲ ਗਾਰਡਾਂ ਨੂੰ ਮਾਰਿਆ, ਸੋ ਹੁਣ ਇਹ ਪਾਕਿਸਤਾਨੀ ਮੂਲ ਦੇ ਸੀ, ਪਰ ਪੜ੍ਹਾਈ ਇਹਨਾਂ ਨੂੰ ਇੱਕੋ ਜਿਹੀ ਪੜ੍ਹਾਈ ਜਾਂਦੀ ਹੈ ਕਿ ਤੁਸੀਂ ਜੰਨਤ 'ਚ ਜਾਓਗੇ ਤੇ ਆਹ ਕਰ ਆਹ ਮਿਲੂਗਾ ਤੁਹਾਨੂੰ, ਉਹ ਮਿਲੂਗਾ। ਸੋ ਜੇ ਤੁਸੀਂ ਇਸ ਜਨਮ ਦੇ ਵਿੱਚ ਜਿੱਥੇ ਤੁਸੀਂ ਤੁਹਾਨੂੰ ਅੱਲਾ ਨੇ ਭੇਜਿਆ ਨਾ, ਆਪਾਂ ਇਹ ਦੇਖੀਏ ਵੀ ਇਸ ਧਰਤੀ ਦੇ ਉੱਤੇ ਵੀ ਤਾਂ ਤੁਹਾਨੂੰ ਅੱਲਾ ਨੇ ਭੇਜਿਆ ਨਾ, ਸੋ ਜੇ ਤੁਸੀਂ ਇੱਥੇ ਨਹੀਂ ਚੰਗੇ ਕੰਮ ਕੀਤੇ ਤੇ ਦੂਜੀ ਦੁਨੀਆ 'ਚ ਜਾ ਕੇ ਕਿਹੜੇ ਚੰਗੇ ਕੰਮ ਕਰੋਗੇ? ਸੋ ਨਾਲੇ ਲਾਲਚ ਜਿਹੜਾ ਹੈਗਾ, ਤੁਹਾਨੂੰ ਇੱਕ ਹੋਰ ਵੀ ਉਦਾਹਰਨ ਦੇ ਦਿੰਦਾ, ਸਿੱਖਾਂ ਦੀ ਉਦਾਹਰਨ ਇਹ ਆ ਭਈ ਉਹਨਾਂ ਨੂੰ ਲਾਲਚ ਨਹੀਂ ਦਿੱਤਾ ਜਾਂਦਾ। ਸ਼ਹੀਦੀਆਂ ਸਿੱਖਾਂ 'ਚ ਵੀ ਬਹੁਤ ਹੋਈਆਂ। ਹੁਣ ਤੱਕ ਜਦੋਂ ਦਾ ਸਿੱਖ ਪੰਥ ਜਿਹੜਾ ਹੈਗਾ ਬਣਿਆ ਜਾਂ ਹੋਂਦ ਦੇ ਵਿੱਚ ਆਇਆ, ਦਸ ਲੱਖ ਸ਼ਹੀਦੀਆਂ ਜਿਹੜੀਆਂ ਨੇ ਉਹ ਗਿਣੀਆਂ ਜਾਂਦੀਆਂ ਵੀ ਦਸ ਕੁ ਲੱਖ ਸਿੱਖ ਜਿਹੜਾ ਹੁਣ ਤੱਕ ਸ਼ਹੀਦ ਹੋ ਗਿਆ ਵੱਖ-ਵੱਖ ਘੱਲੂਘਾਰਿਆਂ ਦੇ ਵਿੱਚ, ਵਿੱਚ ਹੀ ਨਵੰਬਰ ਚੁਰਾਸੀ ਪਾ ਲਓ ਜਾਂ ਮੁਗਲਾਂ ਦੇ ਟਾਈਮ ਤੇ, ਅੰਗਰੇਜ਼ਾਂ ਦੇ ਟਾਈਮ ਤੇ।
ਸੋ ਦਸ ਕੁ ਲੱਖ ਸਿੱਖ ਹੈ ਤੇ ਇਹ ਜਿਹੜੇ ਸਾਰੇ ਸਿੱਖ ਜਿਹੜੇ ਸ਼ਹੀਦ ਹੋਏ ਆ, ਇਹਨਾਂ ਨੂੰ ਲਾਲਚ ਨਹੀਂ ਸੀ ਦਿੱਤਾ ਗਿਆ ਕਿ ਅਗਲੇ ਜਨਮ 'ਚ ਤੁ- ਤੁਸੀਂ ਸਵਰਗ ਦੇ ਵਿੱਚ ਜਾ ਕੇ ਹੂਰਾਂ ਜਾਂ ਹੋਰ ਤੁਸੀਂ ਵਾਈਨ ਜਿਹੜੀ ਅ, ਲੱਭੋਗੇ। ਸੋ ਇਹ ਮੁਕਤੀ ਸੀ ਵੀ ਜਿਹੜਾ ਸ਼ਹੀਦ ਹੋ ਗਿਆ ਉਹ ਹੋ ਗਿਆ, ਉਹ ਉਹ ਮਤਲਬ ਕਿ ਅ, ਅੰਬਰਾਂ ਦਾ ਤਾਰਾ ਬਣ ਗਿਆ, ਉਹਦੇ ਵਿੱਚ ਹੋਰ ਕੋਈ ਵੀ ਇਹ ਲਾਲਚ ਜਿਹੜਾ ਹੈਗਾ ਨਹੀਂ ਦਿੱਤਾ ਜਾਂਦਾ। ਹੁਣ ਜਿੰਨੇ ਵੀ ਅ- ਅਜੋਕੇ ਸਮੇਂ ਦੇ ਵਿੱਚ ਵੀ ਜਿਹੜੇ ਸ਼ਹੀਦ ਹੋ ਰਹੇ ਸਾਡੇ, ਭਾਵੇਂ ਭਾਈ ਦੀਪ ਸਿੰਘ sidhu ਹੀ ਅ, ਲੈ- ਕਹਿ ਲਈਏ ਜਾਂ ਕੋਈ ਹੋਰ ਜਿਹੜੇ ਨੌਜਵਾਨ ਜਿਹੜੇ ਸ਼ਹੀਦ ਹੋ ਰਹੇ ਆ, ਸੋ ਇਹਨਾਂ ਨੂੰ ਕੋਈ ਲਾਲਚ ਥੋੜ੍ਹੀ ਹੈ ਵੀ ਆਪਾਂ ਮਰ ਜਾਵਾਂਗੇ ਤੇ ਮਰਨ ਤੋਂ ਬਾਅਦ ਅ, ਸਾਡਾ ਜਿਹੜਾ ਹੈਗਾ ਉਹ ਬਹੁਤ ਵਧੀਆ ਹੋ ਜੂਗੀ, ਐਸ਼ ਦੀ ਜ਼ਿੰਦਗੀ ਹੋ ਜੂਗੀ। ਸੋ ਕੋਈ ਵੀ ਲਾਲਚ ਨਹੀਂ ਦਿੱਤਾ ਜਾਂਦਾ। ਪਰ ਆਹ ਬ੍ਰੇਨ ਵਾਸ਼ਡ ਲੋਕ ਜਿਹੜੇ ਇਹਨਾਂ ਵੈਸਟਰਨ ਮੁਲਕਾਂ ਦੇ ਵਿੱਚ ਆ ਕੇ ਗੰਦ ਪਾ ਰਹੇ ਨੇ। ਤੇ ਇੱਕ ਗੱਲ ਹੋਰ ਮੈਂ ਇਹਦੇ ਵਿੱਚ ਕਰਨੀ ਚਾਹੁੰਦਾ ਕਿ ਥਰਡ ਵਰਲਡ ਕੰਟਰੀਜ਼ ਦੇ ਲੋਕ ਜਦੋਂ ਅ, ਬੇਸ਼ੱਕ ਆਪਾਂ ਵੀ ਉਧਰੋਂ ਹੀ ਆਏ ਹਾਂ, ਅਸੀਂ ਇਹਨਾਂ ਨੂੰ ਨਹੀਂ ਕਹਿੰਦੇ, ਆਪਾਂ ਆਪਾਂ ਵੀ ਉਧਰੋਂ ਹੀ ਆਏ ਹਾਂ, ਪਰ ਜਦੋਂ ਤੁਸੀਂ ਉਹ ਮੁਲਕ ਛੱਡਦੇ ਹੋ, ਉਹ ਕਿਉਂ ਛੱਡਦੇ ਹੋ? ਮਾੜੇ ਸਿਸਟਮ ਕਰਕੇ ਛੱਡਦੇ ਹੋ ਕਿ ਭਾਈ ਇੱਥੇ ਪੈਸਾ ਨਹੀਂ ਹੈ, ਇੱਥੇ ਸਿਵਲ ਅ, ਸੁਰੱਖਿਆ ਨਹੀਂ ਹੈਗੀ ਸਾਡੀ, ਇੱਥੇ ਸਾਨੂੰ ਅ, ਸੁ- ਅ, ਸੁਵਿਧਾਵਾਂ ਨਹੀਂ ਮਿਲਦੀਆਂ, ਜਾਂ ਇਹ ਸਾਰਾ ਕੁਝ ਛੱਡਦੇ ਅ, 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 ਕਰਕੇ ਅਸੀਂ ਉਹ ਮੁਲਕ ਛੱਡ ਕੇ ਇਹਨਾਂ ਸੋਹਣੇ ਮੁਲਕਾਂ ਦੇ ਵਿੱਚ ਆਉਂਦੇ ਹਾਂ। ਪਰ ਅੱਜ ਕੀ ਹੈ ਕਿ ਇਹਨਾਂ ਸੋਹਣੇ ਮੁਲਕਾਂ ਨੂੰ ਵੀ ਅਸੀਂ ਬਦਸੂਰਤ ਬਣਾਉਣ ਤੇ ਤੁਲੇ ਹੋਏ ਹਾਂ, ਇਹੋ ਜਿਹੀਆਂ ਘਟਨਾਵਾਂ ਵਰਤਾ ਕੇ। ਇਹ ਇਹ ਸਾਰਾ ਉਹ ਜਿਹੜਾ ਗੰਦ ਹੈਗਾ ਚੱਕ ਕੇ ਆਪਾਂ ਇਹਨਾਂ ਮੁਲਕਾਂ 'ਚ ਲਿਆ ਰਹੇ ਹਾਂ ਤੇ ਇੱਥੇ ਵੀ ਉਹੋ ਜਿਹੇ ਹਾਲਾਤ ਪੈਦਾ ਕਰਨੇ ਚਾਹੁੰਦੇ ਹਾਂ। ਸੋ ਜੇ ਤੁਸੀਂ ਇੱਥੇ ਵੀ ਉਹੋ ਜਿਹੇ ਹਾਲਾਤ ਪੈਦਾ ਕਰਤੇ ਤੇ ਫਿਰ ਤੁਹਾਡੀਆਂ ਅਗਲੀਆਂ ਜਨਰੇਸ਼ਨਾਂ ਜਿਹੜੀਆਂ ਨੇ ਉਹ ਕਿੱਧਰ ਨੂੰ ਜਾਣਗੀਆਂ? ਇਸ ਤੋਂ ਅੱਗੇ ਕੀ ਹੈ? ਇਸ ਤੋਂ ਅੱਗੇ ਤੇ ਮੈਨੂੰ ਲੱਗਦਾ ਵੀ ਮਾਰਸ ਜਾਂ ਚੰਨ ਦੇ ਉੱਤੇ ਹੀ ਆ ਵੀ ਇਹ ਧਰਤੀ ਤਾਂ ਤੁਸੀਂ ਫਿਰ ਇਹੋ ਜਿਹੀ ਬਣਾਤੀ ਸਾਰੀ, ਤਾਂ ਫਿਰ ਇਸ ਤੋਂ ਬਾਅਦ ਚੰਨ ਤੇ ਹੀ ਜਾਓਗੇ ਫਿਰ ਤਾਂ ਤੁਸੀਂ। ਤੁਹਾਡੀਆਂ ਅਗਲੀਆਂ ਪੀੜ੍ਹੀਆਂ ਇਹ ਸਾਰਾ ਕੁਝ ਭੁਗਤਣਗੀਆਂ ਜੇ ਤੁਸੀਂ ਹਾਲਾਤ ਅੱਜ ਇਹੋ ਜਿਹੇ ਇੱਥੇ ਬਣਾਤੇ ਆ। ਹੁਣ ਤੁਸੀਂ ਦੇਖੋ, ਅ, ਇਹ ਘਟਨਾ ਤੋਂ ਬਾਅਦ ਕੀ ਹੋਣਾ ਹੈ? ਮੁਸਲਮਾਨਾਂ ਦੇ ਖਿਲਾਫ ਇੱਕ ਹੋਰ ਲਹਿਰ ਉੱਠਣੀ ਹੈ। ਜਿਹੜੇ ਉਹ ਲੋਕ ਰਾਈਟ ਵਿੰਗਰ ਲੋਕ ਨੇ ਜਿਹੜੇ ਅ, ਕਹਿੰਦੇ ਨੇ ਕਿ ਵਾਪਸ ਜਾਓ, ਵਾਪਸ ਜਾਓ, ਉਹਨਾਂ ਦੇ ਕੋਲ ਇੱਕ ਹੋਰ ਪੁਖਤਾ ਸਬੂਤ ਆ ਗਿਆ, ਉਹ ਹੁਣ ਨਫ਼ਰਤ ਹੋਰ ਵਧੇਗੀ, ਇਹ ਅ, ਸਾਰੇ ਵੈਸਟ ਦੇ ਵਿੱਚ ਨਫ਼ਰਤ ਵਧੇਗੀ। ਜਿਹੜੇ ਬਰਾਊਨ ਕਲਰ ਲੋਕ ਨੇ ਵਿੱਚੇ ਭਾਵੇਂ ਸਾਡੇ ਆ ਜਾਂਦੇ ਆ ਜਾਂ ਪਾਕਿਸਤਾਨੀ ਆ ਜਾਂਦੇ ਆ, ਅਫਗਾਨੀ ਆ ਜਾਂਦੇ ਨੇ, ਸੋ ਇਹ ਸਾਰਿਆਂ ਖਿਲਾਫ ਨਫ਼ਰਤ ਜਿਹੜੀ ਵਧਣੀ ਹੈ ਇਹੋ ਜਿਹੀਆਂ ਘਟਨਾਵਾਂ ਤੋਂ ਕੋਈ ਫਾਇਦਾ ਨਹੀਂ ਹੁੰਦਾ, ਨੁਕਸਾਨ ਹੀ ਨੁਕਸਾਨ ਹੈ ਇਹਨਾਂ ਘਟਨਾਵਾਂ ਦਾ। ਸੋ ਅਸੀਂ ਅ, ਉਹ ਜਿੰਨੇ ਵੀ ਇਸ ਘਟਨਾ ਦੇ ਵਿੱਚ ਮਾਰੇ ਗਏ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਪਰਮਾਤਮਾ ਦੇ ਕੋਲ ਅਰਦਾਸ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਜੋੜਿਆ ਜਾਵੇ। ਜਿਹੜੇ ਅ, ਇਸ ਵੇਲੇ ਕ੍ਰਿਟੀਕਲ ਹਾਲਾਤ ਦੇ ਵਿੱਚ ਨੇ, ਹਸਪੀਟਲ ਦੇ ਵਿੱਚ ਨੇ, ਸੋ ਉਹਨਾਂ ਨੂੰ ਤੰਦਰੁਸਤੀ ਜਿਹੜੀ ਹੈ ਉਹ ਬਖਸ਼ੇ ਪਰਮਾਤਮਾ। ਸੋ ਇੰਨਾ ਹੀ ਕਹਿ ਸਕਦੇ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ। ਜੀ।
ਹਾਂ ਜੀ ਦਲਜੀਤ ਸਿੰਘ ਜੀ, ਜਿੱਦਾਂ ਹੀ ਕੋਈ ਕਹਿ ਲਓ ਕਿ ਇੰਟਰਨੈਸ਼ਨਲ ਖਬਰ ਆਉਂਦੀ ਹੈ, ਜਿੱਦਾਂ ਹੀ ਕੋਈ ਵਿਦੇਸ਼ਾਂ ਤੋਂ ਖਬਰ ਆਉਂਦੀ ਹੈ, ਤੇ ਤੁਸੀਂ ਉਸਦੇ ਕਹਿ ਲਓ ਕਿ ਅਸਲ ਸੱਚ, ਉਸਦੇ ਤੱਥ ਅਤੇ ਭਵਿੱਖ ਵਿੱਚ ਉਸਦੇ ਕੀ ਨਤੀਜੇ ਨਿਕਲਣਗੇ, ਉਸ ਦੇ ਸਾਰਾ ਸੱਚ ਦਰਸ਼ਕਾਂ ਦੇ ਅੱਗੇ ਰੱਖਦੇ। ਤੁਹਾਨੂੰ ਜੁੜਨ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।